ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਮਾਦਿਕਾਂ ਦੇ ਚਾਰ ਰੂਪ। ਜਨ ਸਧਾਰਨ ਲਈ ਹਰ ਕਾਮਾਦਿਕ ਦਾ ਇੱਕ ਹੀ ਰੂਪ ਹੁੰਦਾ ਹੈ, ਪਰ ਬਾਰੀਕੀ ਵਿੱਚ ਹਰ ਕਾਮਾਦਿਕ ਦੇ ਕਈ ਕਈ ਰੂਪ ਹੁੰਦੇ ਹਨ। ਆਓ ਵਿਚਾਰੀਏ ਕਿ ਕੀ ਭੇਦ ਹੈ। ਲੋਭ। ਮਾਇਆਵੀ ਪਦਾਰਥਾਂ ਨੂੰ ਹਥਿਆਉਣ ਨੂੰ ਲੋਭ ਕਹਿੰਦੇ ਹਨ। ਖਾਣ ਲਈ ਲੋਭ ਲੱਭ ਖਵਾਉਂਦਾ ਹੈ। ਲੋਭ 'ਚ ਸਿਰਫ ਲੈਣਾ ਹੁੰਦਾ ਹੈ, ਦੇਣ ਦੀ ਭਾਵਨਾ ਨਹੀਂ ਹੁੰਦੀ। ਜਦੋਂ ਲੋੜ ਪੂਰੀ ਹੋਣ ਤੀਕ ਲੋਭ ਰਹੇ ਤਾਂ ਉਸਾਰੂ, ਪੋਜ਼ਿਟਿਵ ਅਤੇ ਸੁਖਦਾਇਕ ਹੁੰਦਾ ਹੈ। ਲੋੜਾਂ ਤੋਂ ਵੱਧ ਕੇ ਲਗਜ਼ਰੀ ਹਾਨੀਕਾਰਕ ਹੁੰਦੀ ਹੈ। ਰੱਬ ਸਭ ਦੀਆਂ ਲੋੜਾਂ ਪੂਰੀਆਂ ਕਰਦਾ ਹੈ। ਇਹ ਮੰਗੀਆਂ ਵੀ ਜਾ ਸਕਦੀਆਂ ਹਨ, ਪਰ ਇਹਨਾਂ ਤੋਂ ਵੱਧ ਕੇ ਮਨੋਦਸ਼ਾ ਲਾਲਚ ਵਿੱਚ ਗਲਤਾਨ ਹੋ ਜਾਂਦੀ ਹੈ। ਤਾਮਸੀ ਲੋਭ, ਦੂਜੇ ਤੋਂ ਖੋਹ ਕੇ ਖਾ ਲੈਣਾ ਜਾਂ ਵਰਤ ਲੈਣਾ, ਇਹ ਜ਼ਬਰਦਸਤੀ ਵਸਤੂਆਂ ਹਥਿਆਉਂਦਾ ਹੈ। ਲੋਕਾਂ ਤੋਂ ਵੱਧ ਕੇ ਧਨ ਪਦਾਰਥ ਇਕੱਠਾ ਕਰਦਾ ਹੈ ਜਾਂ ਕਰਨਾ ਲੋੜਦਾ ਹੈ। ਬੈਂਕ ਡਕੈਤੀਆਂ, ਝਗੜੇ, ਜ਼ਰ ਜੋਰੂ ਜ਼ਮੀਨ ਦੇ ਸਭ ਲਾਲਚ ਚੋਂ ਨਿਕਲਦੇ ਹਨ। ਰਾਜਸੀ ਲੋਭ, ਚਲਾਕੀ ਨਾਲ, ਠੱਗੀ ਨਾਲ ਹਥਿਆਉਣਾ। ਅੱਜ ਕੱਲ੍ਹ ਦੇ ਨੇਤਾ ਅਤੇ ਗੁੰਡੇ ਇਹ ਤਰੀਕਾ ਵਰਤਦੇ ਹਨ। ਸਤੋਗੁਣੀ ਲੋਭ, ਆਤਮਿਕ ਵਿੱਦਿਆ ਦੇ ਜ਼ਰੀਏ ਲਾਲਚੀ ਅਧਿਆਪਕ, ਪਖੰਡੀ ਸੰਤ ਅਤੇ ਅਖੌਤੀ ਸਮਾਜ ਸੇਵੀ ਧਨ ਪਦਾਰਥ ਦੇ ਅੰਬਾਰ ਲਾ ਲੈਂਦੇ ਹਨ। ਤੁਰੀਆ ਲੋਭ, ਇਹ ਅਸਲ 'ਚ ਲੋਭ ਨਹੀਂ ਹੁੰਦਾ, ਕੇਵਲ ਲੋੜਾਂ ਪੂਰੀਆਂ ਖਾਤਰ ਨਫਾ ਲੈਣਾ ਹੁੰਦਾ ਹੈ। ਬਾਬਾ ਕਬੀਰ ਜੀ ਕੱਪੜਾ ਬੁਣ ਕੇ ਤੇ ਵੇਚ ਕੇ, ਬਾਬਾ ਰਵਿਦਾਸ ਜੀ ਜੁੱਤੀਆਂ ਗੰਢ ਕੇ ਤੇ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸਨ। ਕ੍ਰੋਧ। ਕ੍ਰੋਧ ਕਈ ਤਰੀਕਿਆਂ ਨਾਲ ਵਾਪਰਦਾ ਹੈ। ਨਫ਼ਰਤ, ਨਿੰਦਿਆ, ਹਿੰਸਾ ਇਸ ਦੇ ਹੋਰ ਰੂਪ ਹਨ। ਤਾਮਸੀ ਕ੍ਰੋਧ, ਇਹ ਗਾਲੀ ਗਲੋਚ ਅਤੇ ਹਿੰਸਾ ਕਰਦਾ ਹੈ। ਰਾਜਸੀ ਕ੍ਰੋਧ, ਬੋਲਚਾਲ ਬੰਦ ਕਰ ਲੈਣੀ, ਚੁੱਪ ਵਟ ਲੈਣੀ, ਇਹ ਰਾਜਸੀ ਕ੍ਰੋਧ ਦੇ ਲੱਛਣ ਹਨ। ਸਤੋਗੁਣੀ ਜਾਂ ਸਾਤਵਿਕ ਕ੍ਰੋਧ, ਨੌਸ਼ੇਰਵਾ ਨੂੰ ਉਸਤਾਦ ਦੁਆਰਾ ਬਿਨਾਂ ਗਲਤੀ ਤੋਂ ਥੱਪੜ ਮਾਰਨਾ, ਮਾਂ-ਬਾਪ, ਟੀਚਰ ਦੁਆਰਾ ਬੱਚਿਆਂ ਦੇ ਥੱਪੜ ਮਾਰਨੇ ਇਸ ਵਿੱਚ ਸ਼ਾਮਲ ਹਨ। ਇਸ ਕ੍ਰੋਧ ਪਿੱਛੇ ਬੱਚਿਆਂ ਦੀ ਭਲਾਈ ਛੁਪੀ ਹੁੰਦੀ ਹੈ। ਤੁਰੀਆ ਕ੍ਰੋਧ, ਇਹ ਅਸਲ 'ਚ ਕੋਈ ਕ੍ਰੋਧ ਨਹੀਂ ਹੁੰਦਾ, ਇਸ ਦਾ ਬਦਲ ਵੀਰ ਰਸ ਹੁੰਦਾ ਹੈ। ਕ੍ਰੋਧ 'ਚ ਗੁੱਸਾ ਹੁੰਦਾ ਹੈ, ਵੀਰ ਰਸ ਵਿੱਚ ਜੋਸ਼ ਹੁੰਦਾ ਹੈ। ਕ੍ਰੋਧ ਨੈਗੇਟਿਵ ਹੈ, ਪਰ ਵੀਰ ਰਸ ਪੋਜ਼ਿਟਿਵ ਹੈ। ਕ੍ਰੋਧ ਵਿੱਚ ਹੋਸ਼ ਸਹੀ ਨਹੀਂ ਹੁੰਦੇ, ਵੀਰ ਰਸ ਵਿੱਚ ਹੋਸ਼ ਕਾਇਮ ਰਹਿੰਦੇ ਹਨ। ਪੈਂਦੇ ਨੂੰ ਤਲਵਾਰ ਦੇ ਵਾਰ ਨਾਲ ਜਾਂ ਕਹੀਏ ਕਿ ਕਿਰਪਾਨ ਦੇ ਵਾਰ ਨਾਲ ਪਟਕਾ ਕੇ ਫਿਰ ਢਾਲ ਨਾਲ ਛਾਂ ਕਰਨੀ ਅਤੇ ਕਲਮਾ ਪੜ੍ਹਨ ਲਈ ਕਹਿਣਾ, ਇਹ ਹੈ ਵੀਰ ਰਸ।
ਡਿੱਗੇ ਹੋਏ ਤੇ ਵਾਰ ਨਹੀਂ ਕਰਨਾ। ਕੇਵਲ ਲੁਟੇਰਿਆਂ ਨੂੰ ਸੋਧਾ ਲਾ ਕੇ ਮਾਲ ਅਸਬਾਬ, ਜਾਨ ਮਾਲ ਵਾਪਸ ਲਿਆਉਣੀ, ਇਹ ਬੀਰ ਰਸ 'ਚ ਹੁੰਦਾ ਹੈ। ਕ੍ਰੋਧ ਵਿੱਚ ਡਿੱਗੇ ਹੋਏ ਨੂੰ ਮਾਰਨਾ, ਔਰਤਾਂ ਦੀ ਪੱਤ ਲੁੱਟਣੀ ਤੇ ਗਰੀਬ ਮਾਰ ਕਰਨੀ ਸ਼ਾਮਲ ਹੈ। ਜੇ ਹਉਮੈ ਜਾਂ ਲੋਭ 'ਚ ਕੋਈ ਰੁਕਾਵਟ ਬਣਦਾ ਹੈ ਤਾਂ ਕ੍ਰੋਧ ਆਉਂਦਾ ਹੈ। ਜੇ ਪਰਮਾਤਮਾ ਦਾ ਸੰਦੇਸ਼ ਗੁਰਮਤਿ ਪ੍ਰਚਾਰਨ ਤੇ ਕੋਈ ਅੜਿੱਕਾ ਡਾਹੁੰਦਾ ਹੈ ਤਾਂ ਬੀਰ ਰਸ ਵਿੱਚ ਹੱਥ ਖੰਡੇ ਤੇ ਟਿਕਦਾ ਹੈ। ਮੋਹ। ਤਾਮਸੀ ਮੋਹ, ਆਪਣੇ ਬੱਚੇ ਲਈ ਦੂਜੇ ਬੱਚੇ ਦਾ ਖਿਡੌਣਾ ਖੋਹ ਕੇ ਦੇ ਦੇਣਾ ਮੋਹ ਹੈ, ਪਰ ਫਰਜ਼ ਕਰਕੇ ਪਰਵਰਿਸ਼ ਕਰਨੀ ਪ੍ਰੇਮ ਹੈ। ਪ੍ਰੇਮ ਅਤੇ ਮੋਹ ਵਿੱਚ ਬਹੁਤ ਅੰਤਰ ਹੈ। ਮੋਹ ਨੈਗੇਟਿਵ ਅਤੇ ਪ੍ਰੇਮ ਪੋਜ਼ਿਟਿਵ ਹੈ। ਮੋਹ ਆਪਣੇ ਸੰਬੰਧੀਆਂ ਲਈ ਤੇ ਪ੍ਰੇਮ ਸਭ ਲਈ ਕੀਤਾ ਜਾਂਦਾ ਹੈ। ਮੋਹ ਰੱਬ ਤੋਂ ਦੂਰ ਕਰਦਾ ਹੈ ਤੇ ਪ੍ਰੇਮ ਰੱਬ ਨਾਲ ਮਿਲਾਉਂਦਾ ਹੈ। ਮੋਹ ਤ੍ਰੈ ਗੁਣੀ ਹੈ ਤੇ ਪ੍ਰੇਮ ਰੂਹਾਨੀ ਹੈ। ਇਹ ਗੁਰੂ ਵੱਲੋਂ ਬਖਸ਼ਿਆ ਜਾਂਦਾ ਹੈ। ਮੋਹ ਬੰਦਾ ਆਪ ਕਰਦਾ ਹੈ ਤੇ ਪ੍ਰੇਮ ਗੁਰੂ ਬਖਸ਼ਿਸ਼ ਹੈ। ਰਾਜਸੀ ਮੋਹ, ਲੀਡਰਾਂ ਦਾ ਕੁਰਸੀ ਮੋਹ ਰਾਜਸੀ ਹੈ। ਧ੍ਰਿਤਰਾਸ਼ਟਰ ਦਾ ਪੁੱਤਰ ਮੋਹ ਮਹਾਭਾਰਤ ਦੀ ਜੰਗ ਦਾ ਕਾਰਨ ਬਣਦਾ ਹੈ। ਅੱਜ ਕੱਲ੍ਹ ਦੇ ਰਾਜਨੇਤਾ ਵੀ ਪੁੱਤਰ ਮੋਹ ਵਿੱਚ ਖੁੱਭੇ ਪਏ ਹਨ। ਸਤੋਗੁਣੀ ਮੋਹ, ਆਤਮਿਕ ਗੁਣਾਂ ਕਰਕੇ ਮੋਹ ਹੋ ਜਾਣਾ, ਜਿਵੇਂ ਕਵੀ, ਬੁੱਤ ਘਾੜੇ, ਕਲਾਕਾਰ, ਨਰਤਕੀ ਵਿੱਦਿਆ, ਮੁਸੱਵਰ ਹੋਣਾ, ਇਹਨਾਂ ਨਾਲ ਮੋਹ ਸਾਤਵਿਕ ਹੈ। ਇਹ ਆਪ ਵੀ ਸਾਤਵਿਕ ਮੋਹ ਦੇ ਸ਼ਿਕਾਰ ਹੋ ਜਾਂਦੇ ਹਨ। ਆਪਣੀ ਸਤੋਗੁਣੀ ਵਿੱਦਿਆ ਨਾਲ ਕੀਲ ਲੈਂਦੇ ਹਨ। ਇਹ ਮੋਹ ਵੀ ਚੰਗਾ ਨਹੀਂ ਹੈ, ਭਾਵੇਂ ਕਿ ਤਾਮਸੀ ਤੇ ਰਾਜਸੀ ਮੋਹ ਤੋਂ ਉੱਚਾ ਹੁੰਦਾ ਹੈ। ਤੁਰੀਆ ਮੋਹ, ਇੱਥੇ ਅਸਲ ਵਿੱਚ ਮੋਹ ਪ੍ਰੇਮ ਵਿੱਚ ਬਦਲ ਜਾਂਦਾ ਹੈ। ਇਹ ਉਸਾਰੂ ਹੁੰਦਾ ਹੈ। ਧਾਰਮਿਕ ਗੁਰੂਆਂ ਦਾ ਚੇਲਿਆਂ ਪ੍ਰਤੀ, ਸਿੱਖਾਂ ਪ੍ਰਤੀ ਮੋਹ ਬਣ ਜਾਂਦਾ ਹੈ। ਲੈਣ ਦੀ ਕੋਈ ਇੱਛਾ ਨਹੀਂ ਹੁੰਦੀ, ਕੇਵਲ ਦੇਣਾ ਹੀ ਹੁੰਦਾ ਹੈ। ਮਾਂ ਦਾ ਬੱਚੇ ਨੂੰ ਪਾਲਣਾ ਕੇਵਲ ਫਰਜ਼ ਕਰਕੇ, ਇਹ ਉਸਾਰੂ ਮੋਹ ਹੈ। ਕਾਮ, ਸੰਜਮ 'ਚ ਨਾ ਰਹਿ ਕੇ ਇੱਕ ਤੋਂ ਵੱਧ ਔਰਤਾਂ ਨਾਲ ਸੰਬੰਧ ਬਣਾਉਣੇ ਕਾਮ 'ਚ ਸ਼ਾਮਲ ਹੈ। ਗ੍ਰਹਿਸਥ ਜੀਵਨ 'ਚ ਬੱਚੇ ਪੈਦਾ ਕਰਕੇ ਅਸੀਂ ਪਿੱਤਰਾਂ ਦਾ ਇੱਕ ਰਿਣ ਉਤਾਰ ਰਹੇ ਹੁੰਦੇ ਹਾਂ। ਲੋੜ ਤੀਕ ਕਾਮ ਅੱਛਾ ਹੈ, ਜਦੋਂ ਇੱਛਾ ਵੱਧ ਕੇ ਤ੍ਰਿਸ਼ਨਾ ਬਣ ਜਾਏ ਤਾਂ ਮਾਰੂ ਹੁੰਦਾ ਹੈ। ਤਾਮਸੀ ਕਾਮ, ਇਹ ਬਲਾਤਕਾਰੀ ਤੀਕ ਵੱਧ ਜਾਂਦਾ ਹੈ। ਬਿਨਾਂ ਸਹਿਮਤੀ ਤੇ ਜ਼ਬਰਦਸਤੀ ਇਸ ਵਿੱਚ ਸ਼ਾਮਲ ਹੈ। ਰਾਜਸੀ ਕਾਮ, ਪੈਸੇ, ਖੂਬਸੂਰਤੀ ਨਾਲ ਸੰਬੰਧ ਬਣਾਉਣੇ ਰਾਜਸੀ ਕਾਮ ਹੈ। ਸਾਤਵਿਕ ਕਾਮ, ਲੋੜ ਲਈ ਸੈਕਸ ਸੰਬੰਧ ਬਣਾਉਣੇ ਸਾਤਵਿਕ ਕਾਮ ਹੈ। ਬਿਦਰ ਦੀ ਪੈਦਾਇਸ਼ ਇਸੇ ਲੋੜ ਵਿੱਚੋਂ ਹੋਈ ਸੀ। ਹਾਲਾਂਕਿ ਹਰੀ ਸਿੰਘ ਨਲੂਏ ਨੇ ਇੱਕ ਪਠਾਨ ਔਰਤ ਦੀ ਇਸ ਖਾਹਿਸ਼ ਨੂੰ ਦਰਕਿਨਾਰ ਕਰ ਦਿੱਤਾ ਸੀ। ਇਹ ਸਿੱਖੀ ਦੇ ਉੱਚੇ ਆਚਰਣ ਕਰਕੇ ਸੀ। ਸਿੱਖ ਆਪਣੀ ਔਰਤ ਤੋਂ ਬਿਨਾਂ ਸਭ ਨੂੰ ਮਾਵਾਂ, ਧੀਆਂ, ਭੈਣਾਂ ਜਾਣਦਾ ਹੈ। ਤੁਰੀਆ ਕਾਮ, ਚੌਥੇ ਪਦ ਵਿੱਚ ਕਾਮ ਨਹੀਂ ਹੁੰਦਾ, ਕੇਵਲ ਪਰਮਾਤਮਾ ਦਾ ਹੁਕਮ ਮੰਨਣਾ ਕਿ ਗ੍ਰਹਿਸਤੀ ਪ੍ਰਧਾਨ ਹੈ ਲਈ ਵਿਆਹ ਦਾ ਵਿਧਾਨ ਹੈ। ਇਹ ਕੰਟਰੋਲਡ ਕਾਮ ਹੁੰਦਾ ਹੈ। ਅਹੰਕਾਰ, ਹਉਮੈ ਹਰ ਪ੍ਰਾਣੀ ਵਿੱਚ ਹੈ, ਪਰ ਹੰਕਾਰ ਵਿਰਲੇ ਵਿਰਲੇ ਵਿੱਚ ਹੁੰਦਾ ਹੈ। ਤਾਮਸੀ ਅਹੰਕਾਰ, ਸਭ ਨੂੰ ਜ਼ਬਰਦਸਤੀ ਹੇਠ ਚਲਾਉਣ ਦੀ ਪ੍ਰਵਿਰਤੀ, ਹਿੰਸਾ, ਦੂਜਿਆਂ ਨੂੰ ਨੀਚਾ ਸਮਝਣਾ ਤੇ ਕਰ ਵੀ ਦੇਣਾ, ਇਹ ਤਾਮਸੀ ਅਹੰਕਾਰ ਹੈ। ਇਹ ਕਈ ਰਾਜਿਆਂ ਕੋਲ, ਗੁੰਡਿਆਂ ਕੋਲ, ਬਾਹੂਬਲੀਆਂ ਕੋਲ ਹੁੰਦਾ ਹੈ। ਰਾਜਸੀ ਅਹੰਕਾਰ, ਲੀਡਰਾਂ ਦੁਆਰਾ ਗੁਪਤ ਹੰਕਾਰ ਇਸ ਦੀ ਪ੍ਰਤੱਖ ਉਦਾਹਰਣ ਹੈ। ਸਾਤਵਿਕ ਹੰਕਾਰ, ਧਰਮ ਗੁਰੂਆਂ ਦਾ ਚੇਲਿਆਂ ਪ੍ਰਤੀ ਸ਼ੁੱਧ ਹੰਕਾਰ ਹੁੰਦਾ ਹੈ, ਇਹ ਉਸਾਰੂ ਹੁੰਦਾ ਹੈ। ਦਰੋਣਾਚਾਰੀਆ, ਕਿਰਪਾਚਾਰੀਆ, ਭੀਸ਼ਮ ਪਿਤਾਮਾ ਦਾ ਅਹੰਕਾਰ ਸਾਤਵਿਕ ਸੀ, ਸਤੋਗੁਣੀ ਸੀ। ਤੁਰੀਆ ਅਹੰਕਾਰ, ਤੁਰੀਆ ਪਦ 'ਚ ਕੋਈ ਹੰਕਾਰ ਨਹੀਂ ਹੁੰਦਾ। ਇੱਥੇ ਕੇਵਲ ਵੀਰ ਰਸੀ ਭਾਵਨਾ ਤੇ ਹੀਨ ਭਾਵਨਾ ਦੇ ਉਲਟ ਨਿਮਰਤਾ ਤੇ ਆਤਮ ਸਨਮਾਨ ਹੁੰਦੇ ਹਨ। ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਇਸ ਅਵਸਥਾ ਵਾਲਾ ਬੰਦਾ, ਨਾ ਡਰਦਾ ਤੇ ਨਾ ਡਰਾਉਂਦਾ ਹੈ। ਫੀਅਰ ਨਾਟ, ਫਰਾਈਟਨ ਨਾਟ, ਇਹ ਗੁਰੂਆਂ ਤੇ ਭਗਤਾਂ ਦੀ ਅਵਸਥਾ ਹੁੰਦੀ ਹੈ। ਸੰਸਾਰੀ ਜੀਵਨ ਦਾ ਇਸ ਨਾਲ ਕੋਈ ਮੁਕਾਬਲਾ ਨਹੀਂ ਹੈ। ਚੌਥਾ ਪਦ ਬਣਦਾ ਹੀ ਹਉਮੈ ਦੇ ਖਾਤਮੇ ਤੋਂ ਬਾਅਦ ਹੈ। ਤੁਰੀਆ ਦਾ ਮੁੱਢਲਾ ਗੁਣ ਹਉਮੈ ਪ੍ਰਵਿਰਤੀ ਦਾ ਅਭਾਵ ਤੇ ਆਤਮ ਸਨਮਾਨ ਹੈ। ਸਾਡਾ ਸਿੱਖ ਇਤਿਹਾਸ ਤੇ ਫਲਸਫਾ ਇਸੇ ਅਵਸਥਾ ਦਾ ਲਖਾਇਕ ਹੈ। ਇੱਕ ਭਗਤ ਕਦੇ ਵੀ ਕਿਸੇ ਨੂੰ ਨੀਚਾ ਨਹੀਂ ਕਰਦਾ ਤੇ ਸੋਚਦਾ ਵੀ ਨਹੀਂ ਹੈ ਨੀਚਾ ਕਰਨ ਲਈ। ਸਾਰੀ ਕਾਇਨਾਤ ਨਾਲ ਇੱਕ ਸੁਰ ਹੋ ਕੇ ਰਹਿੰਦਾ ਹੈ। ਗੈਰਤ ਜਾਂ ਅਣਖ ਰਾਜਸੀ, ਤਾਮਸੀ, ਸਾਤਵਿਕ ਤੇ ਰੂਹਾਨੀ ਵੀ ਹੁੰਦੀ ਹੈ। ਤ੍ਰੈਗੁਣੀ ਅਣਖ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ। ਕੇਵਲ ਚੌਥੇ ਪਦ ਵਾਲੀ ਆਤਮ ਸਨਮਾਨ ਦੀ ਕਹਾਣੀ ਸਾਰੀ ਗੁਰਬਾਣੀ ਅਤੇ ਸਿੱਖ ਇਤਿਹਾਸ ਵਿੱਚ ਵਿਦਮਾਨ ਹੈ। ਅਹੰਕਾਰ ਚੋਂ ਹੀ ਬਦਲਾ ਨਿਕਲਦਾ ਹੈ। ਹੰਕਾਰੀ ਜਿੰਨਾ ਚਿਰ ਬਦਲਾ ਨਾ ਲੈ ਲਏ, ਸੜਦਾ ਭੁੱਜਦਾ ਰਹਿੰਦਾ ਹੈ। ਇਹ ਅਹੰਕਾਰ ਪੁਸ਼ਤਾਂ ਤੀਕਰ ਚੱਲਦਾ ਹੈ। ਰੋਪੜ ਦੇ ਪਠਾਣਾਂ ਦਾ ਅਹੰਕਾਰ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸ਼ਮੇਸ਼ ਜੀ ਤੀਕ ਚੱਲਿਆ।
ਬਲਕਿ ਅਗਲੇਰੇ ਸਿੱਖ ਇਤਿਹਾਸ ਵਿੱਚ ਵੀ ਰੋਪੜੀਏ ਪਠਾਣ ਹੰਕਾਰੀ ਬਣੇ ਰਹੇ। ਕਾਰਨ ਸੀ ਕਿ ਕਈ ਪਿੰਡਾਂ ਦਾ ਰੋਪੜ ਅਤੇ ਬਿਲਾਸਪੁਰ ਰਿਆਸਤ ਦਾ ਝਗੜਾ ਸੀ। ਛੇਵੇਂ ਪਾਤਸ਼ਾਹ ਜੀ ਨੇ ਮਦਦ ਕਰਕੇ ਇਹ ਪਿੰਡ ਹੱਕਦਾਰ ਰਿਆਸਤ ਬਿਲਾਸਪੁਰ ਨੂੰ ਦਿਲਵਾਏ ਸਨ। ਬਦਲੇ ਦੇ ਦੋ ਰੂਪ ਹਨ, ਰਿਵੈਂਜ, ਨੰਬਰ 2 ਅਵੈਂਜ। ਪਹਿਲਾ ਬਦਲਾ ਰਿਵੈਂਜ ਸੰਸਾਰੀ ਲੋਕ ਲੈਂਦੇ ਹਨ। ਜਦੋਂ ਇੱਕ ਦਾ ਅਹੰਕਾਰ ਫੁੰਡਿਆ ਜਾਂਦਾ ਹੈ ਤਾਂ ਸਮਾਂ ਪਾ ਕੇ ਦੂਜਾ ਬਦਲਾ ਲੈਂਦਾ ਹੈ। ਇਹ ਤ੍ਰੈਗੁਣੀ ਭਾਵਨਾ ਕਰਕੇ ਹੁੰਦਾ ਹੈ। ਅਹੰਕਾਰ ਨਾਲ ਕ੍ਰੋਧ ਵੀ ਆ ਮਿਲਦਾ ਹੈ। ਅਵੈਂਜ, ਇਹ ਬਦਲਾ ਅਸਲ ਵਿੱਚ ਬਦਲਾ ਨਹੀਂ ਹੈ। ਸਿੱਖ ਧਰਮ ਵਿੱਚ ਤ੍ਰੈਗੁਣੀ ਬਦਲਾ ਪ੍ਰਵਾਨ ਨਹੀਂ ਹੈ। ਇੱਥੇ ਪਾਪੀ ਨੂੰ ਦੰਡ ਦੇਣ ਲਈ ਉਪਰਾਲਾ ਕੀਤਾ ਜਾਂਦਾ ਹੈ। ਸਰਹੰਦ ਦਾ ਮਲੀਆਮੇਟ ਕਰਨਾ ਬੰਦੇ ਬਹਾਦਰ ਦੁਆਰਾ ਰੂਹਾਨੀ ਬਦਲਾ ਸੀ। ਬੰਦੇ ਦਾ ਆਪਣਾ ਹੰਕਾਰ ਇਸ ਵਿੱਚ ਨਹੀਂ ਸੀ। ਕੇਵਲ ਗੁਰੂ ਜੀ ਦੁਆਰਾ ਦੱਸੇ ਜ਼ੁਲਮਾਂ ਵਿਰੁੱਧ ਟਾਕਰਾ ਸੀ। ਰੂਹਾਨੀ ਬਦਲੇ ਵਿੱਚ ਵੀਰ ਰਸ ਹੁੰਦਾ ਹੈ, ਹੋਸ਼ ਹਵਾਸ ਕਾਇਮ ਰਹਿੰਦੇ ਹਨ। ਜੇ ਜ਼ਾਲਮ ਨੇ ਹੱਥ ਖੜ੍ਹੇ ਕਰ ਦਿੱਤੇ ਤੇ ਸ਼ਰਨਾਗਤ ਹੋ ਗਿਆ ਤਾਂ ਬਖਸ਼ ਦਿੱਤਾ ਜਾਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਵੀ ਇਸੇ ਭਾਵਨਾ ਦੀ ਮਿਸਾਲ ਹੈ। ਜੇ ਪਾਪੀ ਸ਼ਰਨਾਗਤ ਹੋ ਗਿਆ ਤਾਂ ਮਾਮੂਲੀ ਸੇਵਾ ਲਾ ਕੇ ਬਖਸ਼ ਦਿੱਤਾ ਜਾਂਦਾ ਹੈ। ਅਵੈਂਜ ਵਿੱਚ ਕਿਸੇ ਹੋਰ ਮਜ਼ਲੂਮ ਨਾਲ ਹੋਏ ਧੱਕੇ ਕਰਕੇ ਪਾਪੀ ਨੂੰ ਦੰਡਤ ਕੀਤਾ ਜਾਂਦਾ ਹੈ। ਗੁੱਸਾ ਬਿਲਕੁਲ ਨਹੀਂ ਹੁੰਦਾ, ਵੀਰ ਰਸ ਠਾਠਾਂ ਮਾਰਦਾ ਹੈ। ਸਿੱਖ ਧਰਮ ਬਦਲੇ ਵਿੱਚ ਯਕੀਨ ਹੀ ਨਹੀਂ ਰੱਖਦਾ, ਪਰ ਪਾਪੀ ਅਤੇ ਜ਼ੁਲਮੀ ਨੂੰ ਉਸ ਦੀ ਔਕਾਤ ਦਿਖਾ ਦਿੰਦਾ ਹੈ। ਅਵੈਂਜ ਵਿੱਚ ਮਨ ਦੀ ਨਿਰਮਲਤਾ ਕਾਇਮ ਰਹਿੰਦੀ ਹੈ। ਪਸ਼ੂ ਬਿਰਤੀਆਂ ਭਾਰੂ ਨਹੀਂ ਹੁੰਦੀਆਂ। ਬੀਬੀਆਂ ਦੀ ਪੱਤ ਨਹੀਂ ਲੁੱਟ ਹੁੰਦੀ, ਬਲਕਿ ਉਹਨਾਂ ਨੂੰ ਯੋਗ ਸਥਾਨ ਤੇ ਪਹੁੰਚਾ ਦਿੱਤਾ ਜਾਂਦਾ ਹੈ। ਇਹ ਮਰਦਾਊਪੁਣਾ ਹੁੰਦਾ ਹੈ। ਆਪ ਤੋਂ ਬੜੇ ਅਤੇ ਤਾਕਤਵਰ ਨਾਲ ਭੇੜ ਪੈਂਦਾ ਹੈ। ਅਬਦਾਲੀ ਵਰਗੇ ਖੂੰਖਾਰ ਨਾਲ ਦੋ ਦੋ ਹੱਥ ਹੁੰਦੇ ਹਨ। ਵੱਡੇ ਘੱਲੂਘਾਰੇ ਤੋਂ ਬਾਅਦ ਸਰਹੰਦ ਦੇ ਨਵਾਬ ਜ਼ੈਨ ਖਾਨ ਦਾ ਮਾਰਨਾ, ਜਸਪਤ ਰਾਏ ਦਾ ਪਹਿਲੇ ਘੱਲੂਘਾਰੇ ਤੋਂ ਪਹਿਲਾਂ ਮਾਰਨਾ, ਇਹ ਸਭ ਪਾਪੀਆਂ ਨੂੰ ਯੋਗ ਦੰਡ ਦੇਣ ਲਈ ਕੀਤੇ ਗਏ ਸਨ, ਬਦਲਾਖੋਰੀ ਲਈ ਨਹੀਂ। ਇਸ ਮਾਨਸਿਕਤਾ ਨੂੰ ਸਿੱਖ ਹੀ ਸਮਝ ਸਕਦਾ ਹੈ। ਇੰਦਰਾ ਦਾ ਕਤਲ ਇਸੇ ਵੀਰ ਰਸ ਚੋਂ ਨਿਕਲਿਆ ਸੀ। ਹਿੰਦੁਸਤਾਨ ਭਾਵੇਂ ਇਸ ਨੂੰ ਬਦਲੇ ਦੇ ਰੂਪ ਵਿੱਚ ਦੇਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।